10 ਲੱਖ ਦੀ ਫੌਜ, 40 ਸਿੱਖ, 10 ਲੱਖ ਮੁਗਲ ਤੇ 40 ਸਿੱਖ। ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੂੰ ਮੈਂ ਆਪਣਾ ਰੋਲ ਮਾਡਲ ਮੰਨਦਾ, ਚਾਰ ਸਾਹਿਬਜ਼ਾਦੇ ਜਿਹੜੇ ਮੈਨੂੰ ਮੋਟੀਵੇਸ਼ਨ ਦਿੰਦੇ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਜੋ ਕੀਤਾ, ਉਹਦੇ ਤੋਂ ਪ੍ਰਭਾਵਿਤ ਹੋ ਕੇ ਮੈਂ ਅੱਜ ਤੱਕ ਆਪਣੀ ਲਾਈਫ ਦੇ ਵਿੱਚ ਸਾਰੇ ਕੰਮ ਕਰ ਰਿਹਾ। ਗੁਰੂ ਗੋਬਿੰਦ ਸਿੰਘ ਜੀ ਨੇ ਸਭ ਤੋਂ ਪਹਿਲਾਂ ਬਲੀਵ ਕਨਸੀਵ ਕੀਤਾ ਕਿ ਮੈਂ 10 ਲੱਖ ਫੌਜ ਦੇ ਨਾਲ ਜੰਗ ਲੜਨੀ ਹੈ। ਫਿਰ ਬਲੀਵ ਵੀ ਕੀਤਾ ਕਿ ਮੈਂ ਜਿੱਤੂੰਗਾ ਵੀ। ਫਿਰ ਉਹਨਾਂ ਨੂੰ ਅਚੀਵ ਵੀ ਕੀਤਾ, ਜਿੱਤ ਕੇ ਵੀ ਦਿਖਾਇਆ। ਪਹਿਲਾਂ ਕੀ ਕੀਤਾ? ਕਨਸੀਵ, ਫਿਰ ਬਲੀਵ, then achieve. ਹੁਣ ਆਪਾਂ ਸੋਚਣ ਵਾਲੀ ਇਹ ਗੱਲ ਵੀ ਹੈ ਵੀ 10 ਲੱਖ ਫੌਜ ਸੀ, 40 ਸਿੱਖ ਸੀਗੇ, 40 ਦੇ 40 ਸਿੱਖ ਸ਼ਹੀਦ ਹੋ ਗਏ, ਦੋ ਸਾਹਿਬਜ਼ਾਦੇ ਸ਼ਹੀਦ ਹੋ ਗਏ, ਫਿਰ ਆਪਾਂ ਜੰਗ ਕਿਵੇਂ ਜਿੱਤੇ? ਸ਼ਤਰੰਜ ਆਉਂਦੀ ਹੈ ਖੇਡਣੀ ਵਿੱਚ ਬੱਚੇ ਤੁਹਾਨੂੰ ਚੈਸ ਬਾਰੇ ਪਤਾ ਨਾ ਤੁਹਾਨੂੰ ਚੈਸ ਕੀ ਹੁੰਦੀ ਹੈ? ਜਦੋਂ ਤੱਕ ਰਾਜਾ ਨਹੀਂ ਮਰਦਾ, ਭਾਵੇਂ ਸਾਰੀ ਫੌਜ ਖਤਮ ਹੋ ਜਾਵੇ ਚੈਸ ਦੇ ਵਿੱਚ, ਜਦੋਂ ਤੱਕ ਰਾਜਾ ਨਹੀਂ ਮਰਦਾ ਉਦੋਂ ਤੱਕ ਜਿੱਤ ਹਾਰ ਨਹੀਂ ਹੁੰਦੀ। ਅਗਰ ਉਹ ਮੂਵ 2 ਤੋਂ 3 ਘੰਟੇ ਲਈ ਲਗਾਤਾਰ ਰਾਜਾ ਬਚ ਜਾਵੇ ਸ਼ਤਰੰਜ ਦੇ ਵਿੱਚ, ਤਾਂ ਉਹ ਡਰਾਅ ਹੋ ਜਾਂਦਾ। ਸੋ ਗੁਰੂ ਗੋਬਿੰਦ ਸਿੰਘ ਉੱਥੋਂ ਤਾੜੀ ਮਾਰ ਕੇ ਨਿਕਲੇ ਆ ਕਿ ਹਿੰਦ ਦਾ ਪੀਰ ਜਾ ਰਿਹਾ ਹੈ, ਰੋਕ ਸਕਦੇ ਹੋ ਤਾਂ ਰੋਕ ਲਓ। ਗੁਰੂ ਗੋਬਿੰਦ ਸਿੰਘ ਜੀ ਨੇ 40 ਸਿੱਖਾਂ ਦੇ ਨਾਲ 10 ਲੱਖ ਮੁਗਲ ਦੇ ਫੌਜ ਦੇ ਨਾਲ ਲੜ ਕੇ ਉਹ ਜੰਗ ਜਿੱਤੀ ਹੈ। ਇਦਾਂ ਹੀ ਤੁਸੀਂ ਪਹਿਲਾਂ ਕਨਸੀਵ ਕਰਨਾ ਹੈ, ਇਕੱਲੇ ਬੈਠ ਕੇ ਘਰੇ ਚੰਗੀ ਤਰ੍ਹਾਂ ਸੋਚਣਾ, ਕਿਸੇ ਨਾਲ ਸਲਾਹ ਨਹੀਂ ਕਰਨੀ, ਮੈਂ ਕੀ ਬਣਨਾ ਜੀ, ਮੈਂ ਕਿਆ ਬਣ ਜਾਵਾਂ ਯਾਰ, ਉਹ ਐਂ ਕਰੀਏ ਆਪਾਂ ਫੌਜੀ ਬਣ ਜਾਈਏ ਸਾਰੇ, ਆਪਾਂ ਐਂ ਬਣ ਜਾਈਏ, ਕੋਈ ਨਹੀਂ ਦੱਸ ਸਕਦਾ ਤੁਹਾਨੂੰ। ਤੁਸੀਂ ਇਕੱਲਿਆਂ ਬੈਠ ਕੇ ਆਪਣੇ ਆਪ ਨੂੰ ਪੁੱਛਣਾ ਜਾਂ ਸ਼ੀਸ਼ੇ ਮੂਹਰੇ ਖੜ ਕੇ ਪੁੱਛ ਲਿਓ ਵੀ ਭਾਈ ਕੀ ਬਣਨਾ ਚਾਹੁੰਦਾ। ਜਿੰਨੇ ਵੀ ਬੱਚੇ ਬੈਠੇ ਆ, ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ ਕਿਸੇ ਨੂੰ ਇਹ ਪਤਾ ਹੋਊਗਾ ਵੀ ਉਹਨਾਂ ਨੇ ਕੱਲ ਨੂੰ ਕੀ ਬਣਨਾ, ਜਾਂ ਮਾਪਿਆਂ ਨੇ ਦੱਸਿਆ ਹੋਊਗਾ, ਜਾਂ ਨਾਲ ਦਿਆਂ ਤੋਂ ਕਿਸੇ ਨੇ ਸੁਣ ਲਿਆ ਵੀ ਤੂੰ ਫੌਜੀ ਬਣਾ ਜਾਂ ਮੈਂ ਵੀ ਬਣ ਜਾਣਾ ਯਾਰ। ਠੀਕ ਹੈ, ਤੁਸੀਂ ਇੱਕ ਵਾਰ ਸ਼ੀਸ਼ੇ ਦੇ ਮੂਹਰੇ ਖੜ ਕੇ ਆਪਣੇ ਆਪ ਨੂੰ ਪੁੱਛਿਓ ਵੀ ਤੁਸੀਂ ਡਿਸਪਲਿਨ 'ਚ ਹੈਗੇ ਹੋ। ਜਦੋਂ ਤੁਸੀਂ ਕਹੋ ਸਕੂਲ ਦੇ ਵਿੱਚ ਫੁੱਲ ਡਿਸਪਲਿਨ ਹੈ, ਸਭ ਤੋਂ ਤਕੜਾ ਡਿਸਪਲਿਨ ਸਾਡੇ ਏਰੀਆ ਦੇ ਵਿੱਚ ਮੁਜਾਫਤ ਸਕੂਲ ਦਾ। ਆਪਣੇ ਆਪ ਨੂੰ ਪੁੱਛੋ ਵੀ ਤੁਸੀਂ ਆਪ ਡਿਸਪਲਿਨ ਦੇ ਵਿੱਚ ਹੈਗੇ ਆ। ਜਦੋਂ ਤੁਸੀਂ ਆਪਣੇ ਆਪ ਨਾਲ ਗੱਲ ਕਰੋਗੇ ਨਾ, ਹਜੇ ਜੇ ਕਿਸੇ ਹੋਰ ਨੂੰ ਕੋਈ ਆਪਣੇ ਬਾਰੇ ਪੁੱਛੋਗੇ ਜਾਂ ਕਿਸੇ ਨੂੰ ਕੁਝ ਦੱਸੋਗੇ, 10 ਦੇ ਵਿੱਚੋਂ 2-3 ਗੱਲਾਂ ਝੂਠ ਵੀ ਬੋਲ ਹੋ ਜਾਂਦੀਆਂ। ਜਦੋਂ ਤੁਸੀਂ ਸ਼ੀਸ਼ੇ ਮੂਹਰੇ ਖੜੋਗੇ ਨਾ, ਆਪਣੇ ਆਪ ਨੂੰ ਪੁੱਛੋਗੇ, ਫਿਰ ਤੁਹਾਨੂੰ